ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਵੀਰ।
ਲੈ ਕੇ ਆ ਗਏ ਆਪਣੀ ਟੀਮ ਪੂਰੀ?
ਹਾਂਜੀ ਹਾਂਜੀ, ਪੂਰੀ ਟੀਮ ਹੈ ਜੀ।
ਦੇਖੋ ਬਾਈ ਜੀ, ਆਪਾਂ ਗੱਲ ਕਰਦੇ ਆ ਨਾ, ਦੇਖੋ ਡੌਗ ਤੁਸੀਂ ਦੇਖੇ ਹੋਣਗੇ ਸ਼ੋਆਂ ਦੇ ਵਿੱਚ ਜਾਂ ਹੋਰ ਸ਼ੋਆਂ ਦੇ ਵਿੱਚ ਵੀ, ਤਾਂ ਬਾਈ ਜੀ ਪਹੁੰਚੇ ਨੇ ਮੋਗਾ ਤੋਂ, ਹੈਵਨ ਪੋਮ ਡੌਗ ਦਾ ਇਹਨਾਂ ਦਾ ਕੈਨਲ ਹੈ ਤੇ ਇੰਸਟਾਗ੍ਰਾਮ ਆਈਡੀ ਵੀ ਇਹੀ ਹੈ, ਠੀਕ ਹੈ। ਤੇ ਹੁਣ ਆਹ ਡੌਗ ਇਹਨਾਂ ਨੇ ਸ਼ੋਅ ਦੇ ਵਿੱਚ ਲਾਏ ਸੀਗੇ, ਠੀਕ ਹੈ। ਡੌਗ ਕਾਫੀ ਸ਼ੋਅ ਦੇ ਵਿੱਚ ਵਿਨਰ ਰਿਹਾ, ਪਿੱਛੇ ਟਰੋਫੀ ਵੀ ਪਈ ਹੈ, ਠੀਕ ਹੈ। ਗੱਲ ਕਰਦੇ ਹਾਂ ਆਪਾਂ ਪੱਪੀ ਬਾਰੇ ਤੇ ਸਟੱਡ ਸਰਵਿਸ ਬਾਰੇ, ਠੀਕ ਹੈ। ਅਜੇ ਵੀਰ ਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਬਾਈ ਜੀ, ਇਹ ਡੌਗ ਦੀ ਮੀਟਿੰਗ ਸਟਾਰਟ ਕੀਤੀ ਹੈ ਕਿ ਨਹੀਂ ਅਜੇ?
ਮੀਟਿੰਗ ਨਹੀਂ ਸਟਾਰਟ ਇਸ ਡੌਗ ਦੀ, ਇਸ ਡੌਗ ਦੀ ਸਟਾਰਟ ਹੋ ਗਈ ਜੀ ਮੀਟਿੰਗ।
ਹਾਂ, ਸਟਾਰਟ ਹੋ ਗਈ।
ਹਾਂਜੀ ਹਾਂਜੀ, ਹੋਰ ਵੀ ਡੌਗ ਹੈਗੇ ਜੀ, ਇਸ ਤੋਂ ਇਲਾਵਾ ਵੀ ਹੈਗੇ ਡੌਗ ਆਪਣੇ ਕੋਲੇ।
ਤੇ ਆਪਣੇ ਲਵੇ ਹੋਰ ਵੀ ਡੌਗ ਹੈਗੇ ਨਾ ਇਹਦੇ ਇਸ ਤੋਂ ਇਸ ਤੋਂ ਇਲਾਵਾ ਵੀ ਡੌਗ ਹੈਗੇ ਨੇਗੇ, ਠੀਕ ਹੈ ਨਾ?
ਤਿੰਨ ਡੌਗ ਹੈਗੇ ਆਪਣੇ ਕੋਲੇ ਇਸ ਤੋਂ ਇਲਾਵਾ।
ਠੀਕ ਹੈ,
ਇਹ ਹੈਗਾ ਵਾ ਆਪਣਾ ਅਹ, ਸਿਕੰਦਰ ਦਾ ਸਨ ਹੈ ਜੀ ਇਹ, ਡਰੈਗਨ ਨਾਮ ਹੈ ਇਹਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਆਪਣੇ ਕੋਲੇ ਲੀਓ ਹੈ ਜੀ, ਇੱਕ ਆਪਣੇ ਕੋਲੇ ਬੌਸ, ਇੱਕ ਸਕ- ਆਪਣਾ ਚੀਕੂ ਆਪਣੇ ਕੋਲੇ।
ਠੀਕ ਹੈ ਜੀ। ਤੇ ਮੈਂ ਗੱਲ ਉਹੀ ਪੁੱਛਣਾ ਚਾਹਾਂ ਬਾਈ ਜੀ, ਤੁਸੀਂ ਇਹਦੇ ਲਈ ਸਮਝ ਲਓ ਇੰਨੇ ਤੁਸੀਂ ਸਟੱਡ ਗਿਣਾਤੇ, ਤਾਂ ਬੱਚਾ ਤਾਂ ਹਰ ਟਾਈਮ ਅਵੇਲੇਬਲ ਹੁੰਦਾ ਹੀ ਹੈ, ਠੀਕ ਹੈ ਨਾ?
ਹਾਂਜੀ, ਹਰ ਟਾਈਮ available.
ਤੇ ਬੱਚੇ ਦਾ ਪ੍ਰਾਈਸ ਬਾਰੇ ਮੈਂ ਪੁੱਛਾਂ ਵੀ ਉਹ ਕੀ ਮੈਟਰ ਕਰਦੀ ਹੁੰਦੀ ਹੈ quality?
Price according to quality ਹੈ, ਡਿਪੈਂਡ ਕਰਦਾ ਜੀ। ਬੱਚਾ ਸਟਾਰਟਿੰਗ ਜੇ ਸਹੀ ਟ- ਵਧੀਆ ਟੌਪ ਦਾ ਬੱਚਾ ਲੈਣਾ ਜੀ, ਚਾਲੀ ਤੋਂ ਪੰਤਾਲੀ ਹਜ਼ਾਰ ਦੀ ਰੇਂਜ ਸਟਾਰਟਿੰਗ ਦਾ ਬੱਚਾ ਹੈ।
ਹਾਂਜੀ, ਠੀਕ ਹੈ,
ਜੇ ਨਾਰਮਲ ਕੋਈ ਕਸਟਮਰ ਦਾ ਪੈਟ ਕੁਆਲਿਟੀ ਵਾਸਤੇ, ਉਹ ਬੱਚਾ ਮਿਲ ਜਾਂਦਾ ਜੀ ਆਪਣਾ ਪੱਚੀ ਤੋਂ ਤੀਹ ਹਜ਼ਾਰ ਦਾ ਜੀ ਪੌਮ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕੁਝ ਲੋਕ ਅੱਜ ਕੱਲ੍ਹ ਹੈਗੇ ਆ ਟੋਏ ਪੌਮ ਦਸ ਹਜ਼ਾਰ ਪੰਦਰਾਂ ਹਜ਼ਾਰ ਦਾ ਬੋਲ ਕੇ ਦਿੰਦੇ, ਬਟ ਉਹ ਟੋਏ ਪੌਮ ਨਹੀਂ ਹੁੰਦੇ, ਪਮੇਰੀਅਨ ਹੀ ਹੁੰਦੇ ਨੇ, ਸਾਰੀ ਬਰੀਡ ਹੀ ਪਮੇਰੀਅਨ ਦੀ ਹੈ।
ਬਾਈ ਜੀ, ਉਹ ਤਾਂ ਐਕਚੁਅਲੀ ਉਹ ਤਾਂ ਆਪਾਂ ਨੂੰ ਪਤਾ ਹੀ ਹੈ, ਉਹ ਤਾਂ ਪਮੇਰੀਅਨ ਮਿਕਸ ਕਰਾ ਕਰਾ ਕੇ ਜਿਹੜਾ ਬੱਚਾ ਸ਼ੋਰਟ ਹਾਈਟ ਦਾ ਆ ਗਿਆ, ਉਹਨੂੰ ਕਹਿੰਦੇ ਨੇ ਵੀ ਟੋਏ 'ਚ ਆ ਗਿਆ ਜੀ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਮੈਂ ਹੁਣ ਮੈਂ ਫਿਲਹਾਲ ਦਿਖਾਵਾਂ, ਬਾਈ ਲਵੇ ਬਲੈਕ ਦੇ ਵਿੱਚ ਫੁੱਲ ਬਲੈਕ ਹੀ ਫੀਮੇਲ ਹੈ। ਫੀਮੇਲ ਹੈ ਬਾਈ ਜੀ ਇਹ?
ਹਾਂਜੀ, ਫਿਰ ਫੀਮੇਲ ਹੈ ਜੀ।
ਘੁਮਾ ਕੇ ਦਿਖਾਈਓ ਬਾਈ ਜੀ। ਫੁੱਲ ਫਰੀ ਫੀਮੇਲ ਹੈ। ਦੇਖੋ, ਇਹ ਸਾਡਾ ਮਕਸਦ ਹੁੰਦਾ ਵੀ ਇੱਕ ਚੰਗੇ ਬਰੀਡਰ ਨੂੰ ਨਾ, ਚੰਗੇ ਡੌਗ ਲਵਰ ਨੂੰ ਇੱਕ ਚੰਗੇ ਬਰੀਡਰ ਦਾ ਨੰਬਰ ਦਿੱਤਾ ਜਾਵੇ, ਚੰਗੇ ਬਰੀਡਰ ਨਾਲ ਕੰਟੈਕਟ ਕੀਤਾ ਜਾਵੇ ਵੀ ਅੱਛਾ ਬੱਚਾ ਲੈਣਗੇ ਉਹ, ਠੀਕ ਹੈ। ਮੈਟਰ ਇਹ ਨਹੀਂ ਹੁੰਦਾ ਹੁੰਦਾ ਵੀ ਕਿਸੇ ਦਾ ਕੋਈ ਬੰਦਾ ਪੈਸੇ ਘੱਟ ਲਾਣਾ ਚਾਹੁੰਦਾ ਜਾਂ ਵੱਧ ਲਾਣਾ ਚਾਹੁੰਦਾ, ਹਰ ਇੱਕ ਤਰ੍ਹਾਂ ਦੇ ਕਸਟਮਰ ਬੈਠਾ ਆ, ਉਹ ਜਿਹੀ ਕੁਆਲਿਟੀ ਨਾਲ ਬੱਚੇ ਮਿਲਦੇ ਨੇਗੇ, ਠੀਕ ਹੈ। ਤੇ ਬਾਕੀ ਬਾਈ ਜੀ, ਸਿਟਜੂ ਦੇ ਵਿੱਚ ਆਪਾਂ ਗੱਲ ਕਰੀਏ, ਇਹ ਮੇਲ ਹੈ ਆਪਣਾ ਜੀ?
ਹਾਂਜੀ, ਮੇਲ ਹੈ ਜੀ, ਬੱਚਾ ਹੀ ਹੈ ਵੀ, ਇਹ ਵੀ ਅੱਜ ਸ਼ੋਅ ਕੀਤਾ ਸੀਗਾ ਜੀ, ਫਸਟ ਟਾਈਮ ਸ਼ੋਅ ਕੀਤਾ ਹੈ।
ਇਹ ਵੀ ਠੀਕ ਹੈ, ਠੀਕ ਹੈ ਜੀ, ਸ਼ੋਅ ਕੀਤਾ ਸੀਗਾ। ਦੇਖੋ ਬਾਈ ਜੀ, ਇਹ ਸ਼ੋਅ ਦੇ ਵਿੱਚ ਨਾ ਇਹਨਾਂ ਦਾ ਪਾਰਟੀ ਵਰਗਾ ਇੰਜੋਏ ਹੁੰਦਾ ਹੁੰਦਾ ਡੌਗ ਦਾ। ਪਾਰਟੀ ਸਾਡੀ ਵੀ ਹੁੰਦੀ ਹੁੰਦੀ ਹੈ, ਪਰ ਇਹਨਾਂ ਦੇ ਡੌਗ ਦਾ ਜਿਹੜਾ ਇੱਕ ਮਕਸਦ ਹੁੰਦਾ, dog show ਦੇ ਵਿੱਚ ਲੈ ਕੇ ਆਏ ਆ ਆਪਾਂ। ਦੇਖੋ, ਫੁੱਲ ਫਰੀ ਬੱਚਾ ਆ, ਠੀਕ ਹੈ, ਫੁੱਲ, ਠੀਕ ਹੈ, ਸਮੂਥਿੰਗ ਕੀਤੀ ਹੋਈ ਹੈ ਜਾਂ ਆਪਾਂ ਕਹਿ ਦਈਏ, ਠੀਕ ਹੈ, ਪੂਰੀ ਕੰਘੀ ਕੁੰਗੀ ਕੀਤੀ ਹੋਈ ਹੈ, ਠੀਕ ਹੈ, ਤੇ ਪੋਣੀ ਕੇ ਰੱਖੀ ਹੈ।
Group nine, B O B and R B O B, come on the ring number one.
ਤੇ ਆਪਾਂ ਗੱਲ ਕਰਦੇ ਹਾਂ ਬਾਈ ਨਾਲ।
Group nine,
ਬਾਕੀ ਬਾਈ ਜੀ, ਲੋਕੇਸ਼ਨ ਦੱਸ ਦਿਓ ਆਪਣੀ, ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਹੈਗੀ ਹੈ ਬਾਈ ਜੀ ਆਪਣੀ ਮੋਗਾ city.
hello hello, group nine, B O B and R B O B, come on the ring number one.
mobile number ਹੈਗਾ ਆਪਣਾ ਅਠੱਤਰ ਅੱਠ ਸੌ ਪਚਾਸੀ ਚੁਹੱਤਰ ਸੱਤ ਸੌ ਛਪੰਜਾ, seven triple eight five seven four seven five six, Heaven ਪੋ ਮੋਗਾ।
ਠੀਕ ਠੀਕ ਹੈ। ਨੀਚੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਓਵਰ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਨੇ ਬੱਚਾ, ਠੀਕ ਹੈ ਨਾ?
ਹਾਂਜੀ
ਤੇ ਬੱਚੇ ਤੁਸੀਂ ਇਹਨਾਂ ਲਵੋ, ਕੁਆਲਿਟੀ ਵਾਈਜ਼ ਬੱਚਾ ਮਿਲ ਸਕਦਾ ਆ, ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਓਕੇ ਅਮਨ ਬਾਜੀ, thank you.
ਹਾਂਜੀ ਹਾਂਜੀ sir, thank you ਜੀ, thank.
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਅਮਰਦੀਪ?
ਵਧੀਆ ਜੀ, ਵਧੀਆ।
ਆ ਗਏ dog show ਤੇ?
ਹਾਂਜੀ ਹਾਂਜੀ ਜੀ।
ਦੇਖੋ ਬਾਈ ਜੀ, ਆਪਣਾ ਨਾ ਇੱਕ ਮਕਸਦ ਹੁੰਦਾ, dog show ਤੇ ਆਏ ਆ ਤਾਂ ਚੰਗੀ ਚੰਗੀ ਬਰੀਡ ਤੇ ਚੰਗੇ ਚੰਗੇ ਬਰੀਡਰਾਂ ਨਾਲ ਹੀ ਆਪਣਾ ਕੰਟੈਕਟ ਕਰਾਇਆ ਜਾਵੇ ਬਾਈ ਦਾ, ਠੀਕ ਆ? YouTube family ਜਾਂ ਆਪਣੇ ਕੋਈ ਸਬਸਕ੍ਰਾਈਬਰ ਹੈ ਜਾਂ ਫੋਲੋਵਰ ਹੈ, ਠੀਕ ਹੈ, ਸਾਡਾ ਮਕਸਦ ਇਹੀ ਹੁੰਦਾ ਹੈ। ਬਾਈ ਜੀ, ਬੱਚੇ ਕੱਢੋਗੇ ਬਾਅਦ ਜੀ? ਦੇਖੋ ਜੀ, ਇਹ american bully ਹੈ। ਲੋਕੀ ਬਹੁਤ ਕਹਿੰਦੇ ਨੇ ਵੀ ਇਹ ਅਗਰੈਸਿਵ ਬਰੀਡ ਹੈ, ਠੀਕ ਹੈ, ਜਾਂ ਕੁਛ ਉਹ ਬਰੀਡ ਹੈ, ਠੀਕ ਹੈ। ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ ਲਾਈਵ ਹੈ ਤੇ ਡੌਗ ਵਿਨਰ ਹੈ ਬੱਚਾ, ਠੀਕ ਹੈ, ਸਟੱਡ ਸਰਵਿਸ ਵਾਸਤੇ ਵੀ ਅਵੇਲੇਬਲ ਹੈ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਬਾਈ ਜੀ, ਆਪਣੇ ਲਵੇ ਇਹ ਸਾਈਜ਼ ਕੀ ਕਹਿੰਦੇ ਨੇ?
ਸਾਈਜ਼ ਮਾਈਕਰੋ ਆ।
ਮਾਈਕਰੋ ਦੇ ਤੇ ਬੱਚੇ ਭਾਜੀ ਆਪਣੇ ਲਵੇ ਅਵੇਲੇਬਲ ਹੁੰਦੇ ਨੇ ਹਰ ਟਾਈਮ?
ਜੀ। ਜੀ, ਆਲਮੋਸਟ ਹੁੰਦੀ ਹੀ ਆ ਜੀ।
ਆਲਮੋਸਟ।
ਹਾਂਜੀ।
ਤੇ ਆਹ ਬੱਚਾ ਆਇਆ ਬਾਈ ਜੀ ਫਿਲਹਾਲ, ਠੀਕ ਹੈ। ਬਾਈ ਜੀ, ਕੱਚਾ ਬੱਚਾ ਘੁਮਾ ਕੇ ਦਿਖਾਈਓ।
ਬ-
Group eleven Himalayan Shih Group eleven ready for dog
ਦੇਖੋ ਬਾਈ ਜੀ, short ਮਜਲ ਦੇ ਵਿੱਚ,
ਹਾਂਜੀ,
Himalayan Shih.
blue colour ਦੇ ਵਿੱਚ ਬੱਚਾ ਆ, ਠੀਕ ਹੈ। ਕੁਆਲਿਟੀ ਵਾਈਜ਼ ਤੁਸੀਂ ਫਾਦਰ ਵੀ ਨਾਲ ਹੈ, ਅਟੈਚ ਖੜਾ ਹੈ, ਠੀਕ ਹੈ ਨਾ, ਦੇਖ ਹੀ ਸਕਦੇ ਹੋ। ਤੇ ਬੱਚੇ ਨੀਚੇ ਵੀ ਪਏ ਨੇਗੇ, ਮੈਂ ਦਿਖਾਈ ਦੇਵਾਂ ਕੈਮਰਾ ਮਾਰ ਕੇ। ਦੇਖੋ ਬੱਚੇ ਦੇ ਤੁਸੀਂ ਆ ਦੇਖ ਹੀ ਸਕਦੇ ਹੋ, ਠੀਕ ਹੈ ਨਾ, ਕੁਆਲਿਟੀ ਵਾਈਜ਼ ਬੱਚੇ ਨੇਗੇ। ਤੇ ਬਾਕੀ ਬਾਈ ਜੀ, ਆਪਾਂ ਗੱਲ ਕਰਦੇ ਆ ਸਟੱਡ ਸਰਵਿਸ ਵਾਸਤੇ ਡੌਗ ਦੀ ਅਵੇਲੇਬਲ ਹੈ।
ਅਵੇਲੇਬਲ ਆ ਜੀ। ਹਾਂਜੀ ਹਾਂਜੀ।
ਤੇ ਇਹ ਪੱਪ ਤੇ ਡੀਲ ਕਰ ਰਹੇ ਹੋ ਜਾਂ ਤੁਸੀਂ ਫੀਸ ਲੈ ਰਹੇ ਹੋ ਭਾਜੀ?
ਜੇ ਤਾਂ ਸਰ ਫੀਮੇਲ ਆਪਣੀ ਟੌਪ ਕੁਆਲਿਟੀ ਆ ਤੇ ਜਾਂ ਆਪਾਂ ਉਹਨਾਂ ਤੋਂ ਪ੍ਰੂਫ ਵਗੈਰਾ ਲੈ ਲੈਂਦੇ, ਚੈੱਕ ਵਗੈਰਾ।
ਠੀਕ ਹੈ।
ਤੇ ਜੇ ਮਤਲਬ ਬੰਦਾ ਇਹਦੀ ਸਟੱਡ ਸਰਵਿਸ ਲੈਣਾ ਚਾਹੁੰਦਾ ਤਾਂ ਫੀਮੇਲ 'ਚ ਮੇਰਾ ਕੋਈ ਮਤਲਬ ਬਾਹਲਾ ਮੈਂ ਜ਼ਿਆਦਾ ਨਹੀਂ ਇੰਟਰਸਟ ਬਣ ਰਿਹਾ, ਤਾਂ ਫਿਰ ਮੈਂ ਅ, ਇਹਦੀ ਪ੍ਰਾਈਸ ਰੱਖਿਆ ਗਿਆਰਾਂ ਹਜ਼ਾਰ ਤੇ ਮਤਲਬ ਇਹਨੂੰ ਛੱਡ ਦੇਈਦਾ ਜੀ ਆਪਾਂ।
ਬਾਈ ਨੇ ਕੋਈ ਗੱਲ ਹੀ ਨਿਬੇੜਤੀ, ਜੇ ਤਾਂ ਟੌਪ ਕੁਆਲਿਟੀ ਦੀ ਫੀਮੇਲ ਹੈਗੀ ਆ, ਕੁਆਲਿਟੀ ਵਾਈਜ਼ ਬਾਈ ਦਾ ਕਹਿਣ ਦਾ ਮਤਲਬ ਵੀ ਡੌਗ ਦੇ ਬਰਾਬਰ ਦੀ ਫੀਮੇਲ ਹੈਗੀ ਆ,
ਹਾਂਜੀ ਹਾਂਜੀ ਹਾਂਜੀ।
All Shih Tzu last and final call.
ਤਾਂ ਬੱਚਾ ਤੇ ਬਾਈ ਜੀ ਮੀਟਿੰਗ ਕਰਾ ਲੂਗਾ ਤੇ proof ਲੈ ਲੂਗਾ, ਠੀਕ ਹੈ ਨਾ।
Shih Tzu male and female come on the ring number one.
ਤਾਂ ਦੂਜੇ Number ਤੇ ਜੇ ਕੋਈ ਫੀਮੇਲ ਨਹੀਂ ਬਾਈ ਦੇ ਉਹ ਪਸੰਦ ਆਉਂਦੀ ਜਾਂ ਅਟੈਚ ਨਹੀਂ ਹੁੰਦੀ, ਤਾਂ ਉਹੋ ਜਿਹੇ ਹਿਸਾਬ ਨਾਲ ਬਾਈ ਨੇ ਫੀਸ ਵੀ ਰੱਖੀ ਹੋਈ ਹੈ। ਤੇ ਬਾਕੀ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ ਤੇ ਮੈਨੂੰ ਇਹ ਦੱਸ ਦਿਓ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ।
ਸਰ ਮੇਰੀ ਲੋਕੇਸ਼ਨ ਹੈ ਜੀ ਰਾਏਕੋਟ, ਡਿਸਟ੍ਰਿਕਟ ਲੁਧਿਆਣਾ ਜੀ।
ਠੀਕ ਹੈ।
ਹਾਂਜੀ, ਤੇ ਮੇਰੇ ਕੋਲ ਜੀ ਅ, ਜ਼ਿਆਦਾ ਤਾਂ american bully ਹੁੰਦੇ ਆ ਜੀ, ਪਰ ਮੇਰੇ ਕੋਲ ਚਾਉ ਚਾਉ ਵੀ ਆ, ਰਿਟਰੀਵਰ ਵੀ ਹੈਗੀ ਆ ਜੀ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ
ਤੇ ਮੈਂ ਦੂਜੇ ਨੰਬਰ ਤੇ ਇੱਕ ਗੱਲ ਹੋਰ ਪੁੱਛਾਂ ਵੀਰੇ ਵੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ ਤੁਸੀਂ?
ਹਾਂਜੀ, ਜ਼ਰੂਰ ਜ਼ਰੂਰ ਸਰ, ਜਿੱਥੇ ਮਰਜ਼ੀ ਆਲ ਓਵਰ ਇੰਡੀਆ।
ਠੀਕ ਹੈ ਵੀਰੇ।
ਹਾਂਜੀ,
ਇੱਕ ਆਪਣੇ ਬੇਨਤੀ ਹੋਊਗੀ, ਆਪਣਾ ਨੰਬਰ ਬੋਲ ਦਿਓ ਵੀਰੇ, ਕੰਟੈਕਟ ਨੰਬਰ।
ਮੇਰਾ ਨੰਬਰ ਆ ਸਰ ਅੱਠ ਇੱਕ ਚਾਰ ਛੇ ਅੱਠ ਸੱਤ ਅੱਠ ਤਿੰਨ ਚਾਰ ਤਿੰਨ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਦਾ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਇੰਡੀਆ ਡਿਲੀਵਰੀ ਹੈ। ਬਾਈ ਨੇ ਆਪਣੀਆਂ ਬਰੀਡਾਂ ਦੱਸ ਦਿੱਤੀਆਂ। ਅਮਰੀਕਨ ਬੁਲੀ ਦਾ ਬੱਚਾ ਹਰ ਟਾਈਮ ਅਵੇਲੇਬਲ ਹੁੰਦਾ ਹੈ, ਸਾਈਜ਼ ਮਾਈਕਰੋ ਦੇ ਵਿੱਚ ਤੇ ਪਾਕਟ ਸਾਈਜ਼ ਦੇ ਵਿੱਚ ਬੱਚਾ ਮੰਗੇ ਬਾਈ ਜੀ ਕੋਈ।
ਜੀ। ਪਾਕਟ ਪਾਕਟ ਸਾਈਜ਼ 'ਚ ਸਰ ਵੀ ਕਈ ਵਾਰ ਇਦਾਂ ਹੁੰਦੇ ਆ ਵੀ ਫੀਮੇਲ ਕੋਈ ਕ੍ਰਾਸ ਹੋਈ ਹੁੰਦੀ ਆ ਵੀ ਉਹਦਾ ਬੱਚਾ ਕਈ ਵਾਰ ਹੁੰਦਾ, ਫਿਰ ਆਪਾਂ ਪਾਕਟ 'ਚ ਵੀ ਕਰਵਾ ਦਿੰਦੇ ਆ ਜੀ।
ਹਾਂਜੀ ਹਾਂਜੀ,
ਹਾਂਜੀ,
ਠੀਕ ਹੈ ਬ੍ਰਦਰ, ਠੀਕ ਹੈ ਨਾ। ਬਾਕੀ ਬਾਈ ਜੀ ਓਕੇ, thank you ਵੀਰੇ, Okay.
welcome welcome.
ਸਤਿ ਸ਼੍ਰੀ ਅਕਾਲ ਟਿੰਕੂ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਹੋਰ ਆਈ ਕੀ ਚੁੱਕੀ ਆਪਣੀ ਟੀਮ?
ਹਾਂਜੀ ਭਾਜੀ।
ਦੇਖੋ ਬਾਈ ਜੀ, dog show ਦੇ ਵਿੱਚ ਨਾ ਬਰਨਾਲਾ ਪਹੁੰਚੇ ਸੀ ਆਪਾਂ। Dog show ਇਹ ਵਿਨਰ ਹੋ ਰਹੇ ਨੇਗੇ, ਠੀਕ ਹੈ ਨਾ। ਮੈਂ ਉਹਨਾਂ ਬਾਰੇ ਵੀ ਮੈਂ ਕਿਹਾ ਚਲੋ ਅੱਜ ਆਪਾਂ ਕੈਮਰਾ ਮਾਰੀ ਦਈਏ ਵੀ ਡੌਗ ਵਿਨਰ ਵੀ ਦਿਖਾ ਦਈਏ ਆਪਾਂ, ਡੌਗ ਵਿਨਰ ਹੋ ਰਹੇ ਨੇਗੇ। ਠੀਕ ਆ, ਇਹ ਟੌਏ ਬਰੀਡ ਦੇ ਵਿੱਚ ਬੱਚਾ ਹੈ ਜੀ। ਠੀਕ ਆ, ਤੇ ਭਾਜੀ ਮੈਨੂੰ ਇੱਕ ਟਿੰਕੂ ਭਾਜੀ ਇੱਕ ਇਹ ਗੱਲ ਦੱਸਿਓ ਵੀ ਸਟੱਡ ਸਰਵਿਸ ਵਾਸਤੇ ਆਪਣੇ ਲਈ ਡੌਗ ਹੈਗੇ ਨੇ?
ਸਟੱਡ ਸਰਵਿਸ ਭਾਜੀ ਇਹ ਡੌਗ ਓਪਨ ਜੇ ਆਪਾਂ ਕੀਤਾ ਨਹੀਂਗਾ ਜੀ, ਇਹ ਕਰ ਦੇਣਾ ਨੈਕਸਟ ਮੰਥ ਓਪਨ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਵੈਸੇ ਡੌਗ ਹੈਗੇ ਨੇ ਆਪਣੇ ਲਵੇ, ਤੇ ਪੱਪੀ ਵੀ ਅਵੇਲੇਬਲ ਹੋ ਜਾਂਦੇ ਨੇ ਇਹਨਾਂ ਦੇ?
ਠੀਕ ਹੈ ਜੀ, ਬਾਕੀ ਆਪਣੇ ਕੋਲ ਹੈਗੇ ਆ ਜੀ, ਪੱਪੀ ਅਵੇਲੇਬਲ ਹੋ ਜੂਗੇ ਭਾਜੀ।
ਤੇ ਕੀ ਪ੍ਰਾਈਸ ਦੇ ਹੁੰਦੇ ਨੇ, ਕੀ ਏਜ ਦੇ ਬੱਚਾ?
ਭਾਜੀ ਕੁਆਲਿਟੀ ਡਿਪੈਂਡ ਕਰਦਾ, ਪੈਟ ਕੁਆਲਿਟੀ, ਸ਼ੋਅ ਕੁਆਲਿਟੀ ਆਪਣੇ ਕੋਲ ਦੋਨੇ ਅਵੇਲੇਬਲ ਹੁੰਦੇ ਆ ਜੀ, ਹਨਾ।
ਠੀਕ ਹੈ ਜੀ,
ਉਹ ਹੁਣ ਦੇਖੋ ਹਰ ਬੰਦਾ ਪੈਟ ਕੁਆਲਿਟੀ ਜਾਂ ਸ਼ੋਅ ਕੁਆਲਿਟੀ ਡਿਫਰੈਂਸ ਹੈ, ਹਰ ਬੰਦੇ ਦਾ ਰੇਂਜ ਹੁੰਦੀ ਆ, ਜੇ ਅਕੋਰਡਿੰਗ ਟੂ ਰੇਂਜ ਮਿਲ ਜੂਗਾ ਪੱਪੀ ਆਪਣੇ ਕੋਲ।
ਠੀਕ ਹੈ, ਠੀਕ ਹੈ। ਵੀ ਜਿਹੋ ਜਿਹਾ ਆਪਾਂ ਕਹੀਏ ਮਿੱਠਾ ਕਹਿੰਦੇ ਨਹੀਂ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ, ਉਹ ਜਿਹੇ ਹਿਸਾਬ ਨਾਲ ਬਾਈ ਨੇ ਕਹਿਤਾ ਵੀ ਜਿਹੇ ਜੀ ਤੁਸੀਂ ਡੌਗ ਬਰੀਡ ਲੈਣਾ ਚਾਹੁੰਦੇ ਹੋ, ਸ਼ੋਅ ਕੁਆਲਿਟੀ ਲੈਣਾ ਚਾਹੁੰਦੇ ਹੋ ਤਾਂ ਸ਼ੋਅ ਕੁਆਲਿਟੀ ਮਿਲ ਜੂਗੀ, ਪੈਟ ਕੁਆਲਿਟੀ ਲੈਣੀ ਚਾਹੀਦੀ ਹੈ ਪੈਟ ਕੁਆਲਿਟੀ ਮਿਲ ਜੂਗੀ।
ਠੀਕ ਹੈ ਜੀ। ਹਾਂ ਹਾਂਜੀ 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 ਵੀ ਨੀਅਰ ਅਬਾਊਟ ਪੰਦਰਾਂ, ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਕੇ ਜੀ ਆਪਣੇ ਕੋਲ ਸੱਤਰ ਹਜ਼ਾਰ ਤੱਕ ਮਿਲ ਜੂਗਾ ਆਪਾਂ ਕੇਸ ਹੈ ਜੀ।
ਠੀਕ ਹੈ। ਤੇ ਤੇ ਭਾਜੀ ਤੇ ਬਾਕੀ ਆਪਣੀ ਸਟੱਡ ਸਰਵਿਸ ਵੀ ਹੈ ਨਾ, ਦੂਜੇ ਡੌਗ ਹੋਰ ਵੀ ਹੋਰ ਵੀ ਡੌਗ ਹੈਗੇ ਨੇ?
ਸਟੱਡ ਸਰਵਿਸ ਹਾਂਜੀ ਭਾਜੀ, ਸਾਡੇ ਏਰੀਆ 'ਚ ਜਿਹੜੀ ਸਟੱਡ ਸਰਵਿਸ ਆ ਜੀ ਬੱਚੇ ਦੇ ਵੀ ਦੇ ਦਿੰਨੇ ਆ ਜੀ, ਤੇ ਜੇ ਕੋਈ ਬਾਹਰਲੀ ਹੈ ਜੀ ਉਹ ਕੈਸ਼ ਹੈ ਜੀ।
ਹਾਂਜੀ, ਠੀਕ ਹੈ। ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਕੰਟੈਕਟ ਨੰਬਰ ਦੱਸ ਦਿਓ ਵੀਰੇ।
ਆਪਣੀ ਲੋਕੇਸ਼ਨ ਭਾਜੀ ਮੋਗਾ, ਨੰਬਰ ਹੈਗਾ ਜੀ ਨੌਂ ਇੱਕ ਇੱਕ ਪੰਜ ਅੱਠ ਇੱਕ ਤਿੰਨ ਛੇ ਪੰਜ ਪੰਜ।
ਠੀਕ ਹੈ ਜੀ, ਠੀਕ ਹੈ। ਤੇ ਆਪਣੀ ਬੱਚਾ ਤੁਸੀਂ ਆਲ ਓਵਰ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਭਾਜੀ?
ਹਾਂਜੀ ਹਾਂਜੀ, ਡਿਲੀਵਰੀ ਹੋ ਜੂਗੀ।
ਠੀਕ ਹੈ ਨਾ। ਤੇ ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ ਬਾਈ ਦੀ ਸਪੈਸ਼ਲੀ ਟੋਏ ਦੇ ਵਿੱਚ।
ਬਾਕੀ ਭਾਜੀ ਸਾਡਾ ਨਾ ਇੱਕ ਹੋਰ ਆ ਜੀ, ਸਾਡਾ ਆ ਭਾਜੀ ਆ ਸਾਡੇ ਜੋਨੀ ਭਾਜੀ ਬੰਗਿਆਂ ਤੋਂ, ਇਹਨਾਂ ਦਾ ਜੀ ਉੱਥੇ ਆ ਬੰਗੇ ਵੀ ਹੈਗਾ ਸਾਡਾ ਨੈਕਸਟ ਫਾਰਮ ਬੰਗੇ ਆ ਸਾਡਾ, ਉੱਥੇ ਸਾਡੀ ਸਾਰੀ ਬਰੀਡਿੰਗ ਉੱਥੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ, ਫੀਮੇਲਾਂ ਉੱਥੇ ਸਾਡੀਆਂ ਪੱਚੀ ਤੀਹ ਫੀਮੇਲਾਂ ਬਰੀਡਿੰਗ ਉੱਥੇ ਆ। ਜੇ ਮਾਂ ਥੱਲੋਂ ਬੱਚਾ ਲੈਣਾ ਬੰਗਿਆਂ, ਜੋਨੀ ਭਾਜੀ ਆ, ਨੰਬਰ ਬੋਲਿਓ ਭਾਜੀ ਆਪਣਾ।
ਠੀਕ ਹੈ, ਠੀਕ ਹੈ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਹੋਰਾਂ ਦਾ ਦੋਨਾਂ ਦਾ ਨੰਬਰ ਚੱਲਦਾ ਰਹੂਗਾ, ਬਾਈ ਹੋਰਾਂ ਨੂੰ ਕੰਟੈਕਟ ਕਰਦੇ।
ਹਾਂਜੀ, ਸਾਡੀ ਟੀਮ ਐਕਚੁਅਲੀ ਟੀਮ ਆ ਜੀ ਇਹ ਲਿਟਲ ਪੌਮ ਮੋਗਾ ਤੋਂ, ਇਹ ਭਾਜੀ ਹੈਂਡਲਰ ਆ ਸਾਡੇ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ, ਟ੍ਰੇਨਿੰਗ ਕਰਾਣੀ ਹੋਵੇ ਡੌਗ ਦੀ, ਸ਼ੋਅ ਟ੍ਰੇਨਿੰਗ, ਬੇਸਿਕ ਟ੍ਰੇਨਿੰਗ ਇਹ ਕਰਦੇ ਨੇ ਜੀ।
ਠੀਕ ਹੈ, ਠੀਕ ਹੈ ਨਾ।
ਹਾਂਜੀ,
ਤੇ ਬਾਕੀ ਬਾਈ ਹੋਰਾਂ ਨਾਲ ਤੁਸੀਂ ਡੀਲ ਹੀ ਕਰ ਸਕਦੇ ਹੋ। ਠੀਕ ਹੈ, ਬਾਈ ਹੋਰਾਂ ਨੇ ਲੋਕੇਸ਼ਨ ਦੱਸ ਦਿੱਤੀ, ਇੱਕ ਬਾਈ ਮੋਗਾ ਤੋਂ ਹੈ, ਇੱਕ ਬਾਈ ਬੰਗਾ ਤੋਂ ਹੈ। ਠੀਕ ਹੈ, ਇੱਕ ਆ ਬਾਈ ਟ੍ਰੇਨਰ ਬਾਈ ਨੇ, ਠੀਕ ਹੈ ਨਾ, ਇਹ ਵੀ ਮੋਗੇ ਤੋਂ ਨੇ।
ਇਹ ਵੀ ਮੋਗੇ ਤੋਂ ਹੈ ਜੀ। ਇਹਨਾਂ ਕੋਲ ਬੋਰਡਿੰਗ ਵੀ ਹੈਗੀ ਹੈ ਜੀ, ਕੋਈ ਭੇਜ ਕੇ ਡੌਗ ਕਰਾਣਾ ਉਹ ਵੀ ਕਰਦੇ ਨੇ ਜੀ ਇਹ।
ਠੀਕ ਹੈ, ਵੀ ਹੋਸਟਲ ਸਰਵਿਸ ਵੀ ਹੈਗੀ ਹੈ।
ਹਾਂਜੀ ਹਾਂਜੀ ਸਰ, ਆਪਾਂ ਸਾਰੀ ਟੀਮ ਬਣਾਈ ਆ ਭਾਜੀ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪਏਗੀ।
ਠੀਕ ਹੈ ਨਾ, ਪੰਜਾਬੀ ਚ ਆਪਾਂ ਕਹੀਏ ਉਹ। ਠੀਕ ਹੈ ਵੀਰੇ, ਓਕੇ ਬ੍ਰਦਰ, Thank you.
thank you ਜੀ।
ਸਤਿ ਸ਼੍ਰੀ ਅਕਾਲ ਮੋਹਿਤ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ, ਤੁਸੀਂ ਦੱਸੋ?
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ, ਆਏ ਵੇ।
ਦੇਖੋ ਬਾਈ ਜੀ, ਬਰਨਾਲਾ ਦੇ ਵਿੱਚ dog show ਹੋਵੇ ਤੇ ਬਰਨਾਲੇ ਦੇ ਬਾਈ ਨਾਲ ਪਹੁੰਚਣ ਤਾਂ ਇਹ ਹੋ ਹੀ ਨਹੀਂ ਸਕਦਾ। ਤਾਂ ਆਪਣੀ ਨਾ YouTube family ਨੂੰ ਨਾ ਬਹੁਤ ਹੀ ਹੁੰਦੀ ਹੈ ਵੀ ਜਰਮਨ ਦੇ ਡੌਗ ਦਿਖਾਣ, cane corso ਦਿਖਾਣ, ਤਾਂ ਬਾਈ ਹੋਰੀ ਨਾ ਇੱਧਰ ਉੱਧਰ ਡੌਗ ਥੋੜਾ ਡਿਸਟਰਬ ਹੋ ਜਾਂਦੇ ਨੇਗੇ। ਬਾਈ ਹੋਰਾਂ ਨੇ ਸ਼ੋਅ ਤੇ ਲਾਏ ਸੀਗੇ, ਠੀਕ ਹੈ ਨਾ, ਉਹਦੇ ਕਰਕੇ ਮੈਂ ਤੁਹਾਨੂੰ ਦਿਖਾਵਾਂ ਡੌਗ। ਤੇ ਫਿਲਹਾਲ ਮੈਂ ਪਹਿਲਾਂ ਜਰਮਨ ਦਾ ਦਿਖਾਣਾ ਤੁਹਾਨੂੰ। ਜਰਮਨ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ, ਕੋਟ ਕਿਹੜਾ ਇਹ ਤੇ ਇਹ ਇਹ ਸਟੱਡੀ ਸਰਵਿਸ ਵਾਸਤੇ ਨਾ ਆਪਣਾ ਇਹ?
ਸਿੰਗਲ ਕੋਟ ਆ ਬਈ ਇਹ ਹੈਗਾ ਸਟੱਡ ਸਰਵਿਸ।
ਠੀਕ ਹੈ, ਸਟੱਡ ਸਰਵਿਸ ਵਾਸਤੇ। ਬਾਈ ਜੀ ਇਹ ਪੱਪੀ ਡੀਲ ਹੁੰਦੀ ਹੈ ਜਾਂ ਆਪਾਂ ਕੈਸ਼ ਮੀਟਿੰਗ ਹੈ?
ਪੱਪੀ ਡੀਲ ਵੀ ਹੁੰਦੀ ਹੈ ਵੀ ਕੈਸ਼ ਵੀ।
ਪੱਪੀ ਡੀਲ ਵੀ ਹੁੰਦੀ ਹੈ, ਕੈਸ਼ ਮੀਟਿੰਗ ਵੀ, ਠੀਕ ਹੈ ਨਾ। ਤੇ ਬਾਈ ਜੀ ਤੇ ਆਪਣੇ ਲਵੇ ਬੱਚਾ ਇਹਦਾ ਹਰ ਟਾਈਮ ਅਵੇਲੇਬਲ ਹੁੰਦਾ ਆ?
ਹਾਂਜੀ ਹਾਂਜੀ ਹੁੰਦਾ ਜੀ।
ਠੀਕ ਹੈ, ਕੀ ਪ੍ਰਾਈਸ ਦੇ ਵਿੱਚ ਹੁੰਦਾ ਵੀਰੇ ਬੱਚਾ?
ਵੀਰੇ ਇਹਦਾ ਪੰਦਰਾਂ ਹਜ਼ਾਰ ਹੁੰਦਾ ਗਾ।
ਪੰਦਰਾਂ ਹਜ਼ਾਰ ਰੁਪਈਆ, ਠੀਕ ਹੈ। ਤੇ ਬਾਕੀ ਉਧਰ ਬਾਈ ਲਵੇ ਨਾ cane corso ਵੀ ਆ। ਦੇਖੋ cane corso ਦੀ ਕੁਆਲਿਟੀ ਦੇਖੋ ਤੁਸੀਂ, ਅਲਟੀਮੇਟ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਲਿਪਸ ਦੇਖੋ, ਠੀਕ ਹੈ। Cane corso ਦੀ ਨਾ ਹਾਈਟ ਦੇਖੋ ਵੀਰੇ, ਵੀਰੇ ਖੜਾ ਕਰਕੇ ਦਿਖਾਈਓ ਡੌਗ। ਦੇਖੋ cane corso ਦੀ ਹਾਈਟ ਦੇਖੋ ਤੁਸੀਂ, ਪੂਰਾ ਟੌਪ ਕੁਆਲਿਟੀ, ਫੁੱਲ ਫਰੈਂਡਲੀ, ਠੀਕ ਹੈ ਨਾ? ਆਪਾਂ ਕਹੀਏ ਫੁੱਲ ਐਕਟਿਵ ਬੱਚਾ ਹੈ ਤੇ ਦੇਖ ਹੀ ਸਕਦੇ ਹੋ ਵੀਰੇ। ਹਜੇ ਤਾਂ ਇਹ ਸਟੱਡ ਸਰਵਿਸ ਵਾਸਤੇ ਓਪਨ ਤਾਂ ਨਹੀਂ ਕੀਤਾ ਇਹ?
ਨਹੀਂ ਨਹੀਂ ਵੀਰੇ, ਇਹ ਛੋਟਾ ਹੈ ਇਹ।
ਹਜੇ ਛੋਟੀ ਏਜ ਹੈ, ਠੀਕ ਹੈ ਨਾ?
ਹਾਂਜੀ
ਹਜੇ ਏਜ ਵੀ ਬਾਈ ਜੀ ਹਜੇ ਸਾਲ ਕੰਪਲੀਟ ਕੀਤਾ ਨਹੀਂ ਡੌਗ ਨੇ। ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨੀ ਐਕਟਿਵ, ਕਿੰਨਾ ਠੀਕ ਹੈ ਸਟਰਕਚਰ ਵਾਈਜ਼।
ਹਾਂਜੀ ਵੀਰੇ।
ਦੇਖੋ ਆ ਤੁਸੀਂ ਦੇਖ ਹੀ ਸਕਦੇ ਹੋ। ਨਾਮ ਕੀ ਹੈ ਭਾਜੀ ਇਹਦਾ?
ਇਹਦਾ ਨਾਮ ਵੀ ਸ਼ੇਰੂ ਆ।
ਸ਼ੇਰੂ।
ਹਾਂਜੀ
ਦੇਖੋ ਬਾਈ ਜੀ, ਟੌਪ ਕੁਆਲਿਟੀ ਦੇ ਵਿੱਚ cane corso. ਸਾਡਾ ਮਤਲਬ ਇਹ ਹੁੰਦਾ ਵੀ ਇੱਕ ਚੰਗੀ ਬਰੀਡ, ਇੱਕ ਹਰ ਇੱਕ ਡੌਗ ਲਵਰ ਦਾ ਇੱਕ ਸੁਪਨਾ ਹੁੰਦਾ ਵੀ ਅੱਛਾ ਡੌਗ ਮਿਲੇ, ਫੁੱਲ ਫਰੈਂਡਲੀ ਮਿਲੇ, ਠੀਕ ਹੈ ਨਾ, ਕੋਈ ਉਹਦੇ ਚ ਪ੍ਰੋਬਲਮ ਨਾ ਆਵੇ। ਤਾਂ ਚੰਗੇ ਡੌਗ ਬਰੀਡਰਾਂ ਦੀ ਸਾਨੂੰ ਇਹੀ ਹੁੰਦਾ ਵੀ ਅਸੀਂ ਇੱਕ ਚੰਗਾ ਡੌਗ ਬਰੀਡਰ ਦਿਖਾਈਏ, ਵੀ ਸਾਡੀ ਵੀਡੀਓ ਮਕਸਦ ਇਹੀ ਹੁੰਦਾ ਵੀ ਆਪਾਂ ਚੰਗੀ ਚੀਜ਼ ਤੁਹਾਨੂੰ ਮਿਲ ਸਕੇ, ਠੀਕ ਹੈ। ਬਾਕੀ ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ ਤੇ ਲੋਕੇਸ਼ਨ ਪੁੱਛਦੇ ਆ। ਤੇ ਬੱਚਾ ਬਾਈ ਜੀ ਕੋਈ ਆਲ ਓਵਰ ਡਿਲੀਵਰੀ ਕਰਵਾ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ ਕਰਾ ਦਿਓ।
ਠੀਕ ਹੈ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ ਵੀਰੇ।
ਅਠੱਤਰ ਚੌਦਾਂ ਚੌਦਾਂ ਦੋ ਹਜ਼ਾਰ ਛੇ, ਇਹ ਮੇਰਾ ਕੰਟੈਕਟ ਨੰਬਰ ਹੈ ਜੀ ਅਤੇ ਲੋਕਲ ਰੀਜਨ ਬਰਨਾਲੇ ਤੋਂ ਬਿਲੋਂਗ ਕਰਦੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਨਾ। ਬਾਈ ਜੀ ਨੇ ਆਪਣਾ ਦੱਸ ਹੀ ਦਿੱਤਾ ਕੰਟੈਕਟ ਨੰਬਰ, ਠੀਕ ਹੈ ਨਾ, ਤੇ ਤੁਸੀਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਬੱਚਾ ਆਲ ਓਵਰ ਇੰਡੀਆ ਅਵੇਲੇਬਲ ਕਰਵਾ ਦਿੰਦੇ ਨੇ ਇਹ, ਠੀਕ ਹੈ, ਐਕਸਟਰਾ ਚਾਰਜਿੰਗ ਦੇ ਨਾਲ ਜਿਹੜਾ ਵੀ ਹੋਊਗਾ। ਓਕੇ ਭਾਜੀ, ਓਕੇ ਮੋਹਿਤ ਭਾਈ।
ਓਕੇ, thank you ਜੀ।
ਸਤਿ ਸ਼੍ਰੀ ਅਕਾਲ ਕਾਦਰ ਭਾਈ, ਕੀ ਹਾਲ ਚਾਲ ਹੈ?
ਵਧੀਆ ਭਾਜੀ, ਵਧੀਆ ਜੀ।
ਹੋਰ ਆ ਗਏ ਡਾਕਟਰ ਸਾਹਿਬ ਤੇ?
ਹਾਂਜੀ ਹਾਂਜੀ
ਬਾਈ ਜੀ ਬੱਚੇ ਲੈ ਕੇ ਆਇਆ ਬਾਈ ਜੀ, ਟੋਏ ਦੇ ਬੱਚੇ ਨੇ ਬੱਚੇ ਘੁਮਾ ਕੇ ਦਿਖਾ ਦਿਓ ਵੀਰੇ।
ਹਾਂਜੀ, ਟੋਏ ਦੇ ਬੱਚੇ।
ਦੇਖੋ ਬਾਈ ਜੀ, ਠੀਕ ਹੈ ਨਾ, ਉਹ ਰੈੱਡ ਦੇ ਵਿੱਚ ਬੱਚਾ, ਇਹ ਬਲੈਕ ਪ੍ਰਾਈਸ ਦੇ ਵਿੱਚ ਬੱਚਾ ਹੈ। ਬੱਚਿਆਂ ਦਾ ਸਟਾਕ ਤਾਂ ਬਹੁਤ ਪਿਆ ਬਾਈ ਲਵੇ, ਠੀਕ ਹੈ ਨਾ। ਬਾਕੀ ਬਾਈ ਜਿਹੜਾ ਆਹ ਸਟੱਡ ਬਾਈ ਜੀ ਇਹਨਾਂ ਦੇ ਬੱਚੇ ਨੇ ਇਹ, ਆ ਤੁਸੀਂ ਸਟੱਡ ਵੀ ਦੇਖ ਸਕਦੇ ਹੋ, ਇਹਨਾਂ ਦੇ ਹੀ ਬੱਚੇ ਨੇ ਉਹ, ਠੀਕ ਹੈ।
ਹਾਂਜੀ ਭਾਜੀ।
ਬਾਕੀ ਬਾਈ ਨਾਲ ਗੱਲ ਕਰਦੇ ਆ ਪ੍ਰਾਈਸ ਵਾਈਜ਼, ਠੀਕ ਹੈ, ਆ ਵੀ ਦੇਖ ਸਕਦੇ ਹੋ, ਠੀਕ ਹੈ। ਤੇ ਬਾਕੀ ਬਾਈ ਦਾ ਪ੍ਰਾਈਸ ਦੇ ਬਾਰੇ ਗੱਲ ਕਰਦੇ ਆ ਵੀਰੇ, ਮੇਲ ਫੀਮੇਲ ਦਾ ਕੀ ਪ੍ਰਾਈਸ ਹੁੰਦਾ ਆ?
ਭਾਜੀ, ਇਹ ਅਲੱਗ ਅਲੱਗ ਕੁਆਲਿਟੀ ਦੇ ਹਿਸਾਬ ਨਾਲ ਪ੍ਰਾਈਸ ਹੁੰਦਾ ਭਾਜੀ।
ਠੀਕ ਹੈ,
ਹਾਂਜੀ ਹਾਂਜੀ। ਹੁਣ ਆਹ ਮੇਲ ਆ ਭਾਜੀ, ਇਹਦੀ ਪੈਂਤੀ ਹਜ਼ਾਰ ਰੁਪਏ ਪ੍ਰਾਈਸ ਆ ਜੀ।
ਠੀਕ ਹੈ ਜੀ,
ਹਾਂਜੀ, ਆਹ ਮੇਲ ਇਹਦਾ ਪੰਦਰਾਂ ਹਜ਼ਾਰ ਰੁਪਏ ਪ੍ਰਾਈਸ ਆ ਜੀ।
ਠੀਕ ਹੈ। ਤੇ ਬਾਈ ਜੀ ਇਹਦਾ ਮੈਨੂੰ ਐ ਦੱਸਿਓ ਵੀ ਕੋਈ ਕੇਸੀ ਨੋਨ ਕੇਸੀ ਬੱਚੇ
ਹਾਂਜੀ ਭਾਜੀ, ਇਹ ਕੇਸੀਆਈ ਦਾ ਬੱਚਾ, ਨੋਨ ਕੇਸੀਆਈ।
ਆ ਨੋਨ ਕੇਸੀ, ਠੀਕ ਹੈ।
ਹਾਂਜੀ ਹਾਂਜੀ
ਜੇ ਚਲੋ ਪੇਪਰ ਵੀ ਬਣਵਾਉਂਦਾ ਅਗਲਾ ਇਹ ਬੱਚੇ ਦੇ ਵੀ, ਤਾਂ ਉਹਦੇ ਪੇਪਰ ਵੀ ਬਣਵਾ ਕੇ ਦੇ ਦੋਗੇ?
ਹਾਂਜੀ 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 ਪੇਪਰ ਬਣਵਾ ਦਾਂਗੇ ਭਾਜੀ।
ਠੀਕ ਹੈ।
ਹਾਂਜੀ
ਤੇ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਆ? ਓਨਲੀ ਟੌਏ ਦੇ ਵਿੱਚ ਹੀ ਹੈ?
ਭਾਜੀ, ਆਪਣਾ ਓਨਲੀ ਟੋਏ ਦੇ ਬਰੀਡ 'ਚ ਕੰਮ ਹੈ ਜੀ।
ਠੀਕ ਹੈ, ਤੇ ਆਪਣਾ
ਆਪਣੀ ਲੋਕੇਸ਼ਨ ਹੈਗੀ ਨਾਨਕਪੁਰਾ ਮਹੱਲਾ ਜੀ, ਮੋਗਾ ਜੀ।
ਠੀਕ ਹੈ, ਕੰਟੈਕਟ ਨੰਬਰ ਵੀਰੇ?
ਨੱਬੇ ਛੇ ਉਣਹੱਤਰ ਜੀ, ਟ੍ਰਿਪਲ ਜ਼ੀਰੋ ਸੈਂਤੀ।
ਠੀਕ ਹੈ। ਤੇ ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਵੀਰੇ ਬੱਚੇ?
ਹਾਂਜੀ ਭਾਜੀ, ਕਰਵਾ ਦਾਂਗੇ।
ਠੀਕ ਹੈ। ਤੇ ਮੈਂ ਨੀਚੇ ਕੈਮਰੇ ਸਟਾਕ ਮਾਰ ਹੀ ਦੇਵਾਂ, ਬਾਈ ਲਈ ਸਟਾਕ ਬਹੁਤ ਪਿਆ ਆ, ਠੀਕ ਹੈ। ਆਹ ਡੌਗ ਦੇ ਬੱਚੇ ਨੇਗੇ, ਠੀਕ ਹੈ। ਤੇ ਆਹ ਬਾਕੀ ਬਾਈ ਦਾ ਕਾਰਡ ਹੈ ਇਹ, ਠੀਕ ਹੈ ਨਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਓਕੇ ਬਾਈ ਜੀ।
ਓਕੇ ਬਾਈ ਜੀ।